ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਬਣਾਉਣ ਲੱਗੇ ਹਾਂ ਤੁਹਾਡੇ ਲਈ ਅਸੀਂ ਅਲੱਗ ਵੀਡੀਓ, ਥੋੜੀ ਜਿਹੀ ਹੋਊਗੀ ਵੀ ਜ਼ਿਆਦਾ ਨਹੀਂ ਹੋਊਗੀ।
Golgappa challenge, Maggi challenge.
Not
ਇਹ ਜਿੱਤਣ ਵਾਲੇ ਉਹ ਤੁਸੀਂ ਚਾਚੀ ਦੇ ਚੈਨਲ 'ਚ ਦੇਖ ਲਿਓ, ਉਹ ਵੀਡੀਓ ਆ ਗਈ ਉੱਥੇ, ਤੁਸੀਂ ਦੇਖ ਲਿਓ ਜਿੱਤਣ ਵਾਲੇ ਤੇ ਹਾਰਨ ਵਾਲੇ ਨੂੰ ਕੀ ਮਿਲੂ। ਲਾਸਟ 'ਚ ਪਤਾ ਚੱਲੂਗਾ।
ਚਾਚੀ ਚਾਚੀ ਦੀ ਵੀਡੀਓ 'ਚ ਕਿਹੜੇ ਚੈਲੰਜ ਦੀ ਵੀਡੀਓ ਦੇਖ ਲਿਓ
ਚਾਚੀ ਦੇ ਚੈਨਲ ਦੇ ਵਿੱਚ ਤੁਸੀਂ ਮੈਗੀ ਚੈਲੰਜ।
ਨਾ, ਚਾਚੀ ਦੇ ਚੈਨਲ 'ਚ ਗੋਲ ਗੱਪਾ ਚੈਲੰਜ ਤੇ ਮੰਮਾ ਦੇ ਮੇਰੇ ਵਾਲੀ 'ਚ ਮੈਗੀ ਚੈਲੰਜ, ਤੇ ਉਹਦੇ ਵਿੱਚ ਤੁਸੀਂ ਦੇਖਿਓ ਹੁਣ। ਤੇ ਮੈਗੀ ਅੱਜ ਫਸਟ ਟਾਈਮ ਅਸੀਂ ਚੈਲੰਜ ਕਰਨ ਲੱਗੇ ਆ। ਪਹਿਲਾਂ ਅਸੀਂ ਬਹੁਤ ਵਾਰ ਕੀਤੇ ਹੋਏ ਆ, ਸ਼ਾਇਦ ਬਹੁਤ ਵਾਰ ਵੀ ਨਹੀਂ ਕਹਿ ਸਕਦੇ, ਮੈਂ ਹੀ ਕੀਤੇ ਹੋਏ ਆ। ਤੇ ਮੇਰੀ ਦਰਾਣੀ ਤਾਂ ਫਸਟ ਟਾਈਮ ਕਰਨ ਲੱਗੀ ਆ, ਤੇ ਪਹਿਲੀ ਵਾਰ ਦਰਾਣੀ ਜਠਾਣੀ ਦਾ ਚੈਲੰਜ ਹੋਊਗਾ। ਤੇ ਹੁਣ ਦੇਖਦੇ ਆ ਵੀ ਕੌਣ ਜਿੱਤਦਾ। ਕੌਨਫੀਡੈਂਸ ਮੈਨੂੰ ਆਪਣੇ ਤੇ ਹੈ, ਗੋਲ ਗੱਪਿਆਂ ਵਾਲੇ ਤੇ ਵੀ, ਮੈਗੀ ਤੇ ਵੀ, ਬਾਕੀ ਪਤਾ ਨਹੀਂ ਬਈ ਦੂਜਾ ਵੀ ਜਿੱਤ ਸਕ। ਓਵਰ ਕੌਨਫੀਡੈਂਸ ਜ਼ਿਆਦਾ ਨਹੀਂ ਕਰਨਾ ਚਾਹੀਦਾ। ਤੇ ਦੇਖਦੇ ਆ ਹੁਣ ਕੌਣ ਜਿੱਤਦਾ ਅੱਜ। ਤੇ ਤੇ ਉਧਰ ਦਾਦੀ ਪੋਤਾ ਲੁਕ ਲੁਕਣ ਮੀਚੀਆਂ ਖੇਡ ਰਹੇ ਨੇ। ਦਾਦੀ ਗੇਟ ਪਿੱਛੇ ਲੁਕੀ ਹੋਈ ਆ, ਪੋਤਾ ਲੱਭਦਾ ਫਿਰਦਾ ਏ। ਉਹ ਦੇਖੋ, ਇਹ ਉਹ ਦੇਖੋ, ਸਿਰ ਬਹਾ ਕੇ ਆ ਗਿਆ, ਸੂਤਾ ਉੱਠ ਕੇ ਆ ਗਿਆ। ਹੁਣ ਇਹਨੂੰ ਥੋੜਾ ਜਿਹਾ ਫਰਕ ਹੈ ਟਾਈਫਾਇਡ ਤੋਂ, ਪਰ ਖਾਣ ਨੂੰ ਵਿਚਾਰਾ ਚੀਜ਼ਾਂ ਮੰਗਦਾ, ਅਸੀਂ ਨਹੀਂ ਦੇ ਸਕਦੇ ਇਹਨੂੰ ਬੱਚੇ ਜੇ ਨੂੰ।
ਉਹ ਭੱਜ ਗਿਆ, ਭੱਜ ਗਿਆ।
ਇਹ
ਜਲਦੀ ਵੀਰੇ ਦਾ ਪੜ ਰਿਹਾ ਹੈ।
ਤੇ ਹੈ
ਮੈਂ ਜੁਬਰਾ ਤਾਂ ਪੜ ਰਿਹਾ ਹੈ।
ਪੜ੍ਹ ਰਿਹਾ ਕਿੱਥੇ ਆ, ਇਹ ਗੇਮ ਖੇਡ ਰਿਹਾ ਹੋਰ।
ਅੱਛਾ।
ਤੇ ਹੁਣ ਸਾਡੇ ਚੈਲੰਜਿੰਗ ਤਿਆਰ ਨੇ, golgappa challenge and Maggi challenge. ਪਹਿਲਾਂ ਗੋਲ ਗੱਪਾ ਖਾਇਓ ਸਾਰੇ ਤੇ ਬਾਅਦ ਚ ਤੁਸੀਂ ਸਾਰੇ ਮੈਗੀ ਖਾਇਓ।
ਮੈਗੀ।
ਹਾਂ।
ਤੁਸੀਂ ਐ ਕਰਿਓ, ਜਦ ਤੁਹਾਡਾ ਮਨ ਹੋਵੇ ਕਿ ਉਹ ਸਾਨੂੰ ਗੋਲ ਗੱਪੇ ਖਾਣੇ ਆ, ਵੀਡੀਓ ਦੇ ਅੰਦਰ ਘੁਸ ਕੇ ਖਾ ਲਿਓ।
ਹੂੰ ਹੂੰ ਵੀਡੀਓ ਦੇ ਅੰਦਰ ਘੁਸ ਕੇ ਖਾ ਲਿਓ।
ਜਲਦੀ।
ਜੇ ਵੀਡੀਓ ਦੇ ਅੰਦਰ ਘੁਸ ਕੇ ਮਿਲ ਜਾਂਦਾ ਫਿਰ ਕਿੰਨੀ ਵੀਡੀਓ 'ਚ ਕਿੰਨਾ ਕੁਛ ਖਾਣ ਨੂੰ ਹੁੰਦਾ, ਫਿਰ ਤਾਂ ਘੁਸ ਘੁਸ ਕੇ ਸਾਰਾ ਕੁਛ ਖਾਈ ਜਾਂਦੇ।
ਜੇ ਆ ਹੁੰਦਾ ਫਿਰ ਉਹ ਆਡੀਅੰਸ ਨੂੰ ਉਹਨਾਂ ਦੇ ਫੇਵਰੇਟ ਯੂਟਿਊਬਰ ਨਾਲ ਮਿਲਣ ਦਾ ਵੀ ਚਾਅ ਉਤਰ ਜਾਂਦਾ,
ਅਬੂ,
ਆ ਦੇਖ ਲਓ ਕਿੰਨ
ਆ ਚੱਕ ਲਿਆ ਕ੍ਰਿਸ਼ਨ ਤੇਰਾ।
ਬਾਰ-ਬਾਰ ਮਿਲ ਜਾਂਦੇ।
ਆ ਚੱਕੂ, ਆ ਚੱਕੂ,
ਕਿੰਨਾ ਬੋਲਦਾ। ਤੇ ਇੱਧਰ ਅਬੂ ਦੇਖੋ, ਅਬੂ ਨੂੰ ਦੇਖੋ, ਅਬੂ ਤਿਆਰ ਸ਼ਿਆਰ ਹੋਈ ਖੜਾ ਏ ਖਾਣ ਲਈ, ਝੁਲਸਣ ਲਈ।
ਆ ਲੈ।
ਕਿਚਨ 'ਚ ਅਸੀਂ ਬਣਾ ਦਿੱਤੇ ਗੋਲ ਗੱਪੇ ਤੇ ਸਾਰੀ ਫੈਮਿਲੀ ਖਾਊਗੀ। ਅਸੀਂ ਅਜੇ ਥੋੜ੍ਹੇ ਜਿਹੇ ਬਣਾਏ ਆ, ਮਤਲਬ ਵੀ ਇੰਨੇ ਇਕੱਲੇ ਸਾਡੇ ਬਹੁਤ ਹੈ। ਫਿਰ ਅਸੀਂ ਮੈਗੀ ਵੀ ਬਣਾਉਣੀ ਆ ਵੀ, ਮਤਲਬ ਤੇਲ ਸਾਡਾ ਪਿਆ ਏ, ਵੀ ਜੇ ਲੋੜ ਹੋਈ ਤਾਂ ਬਣਾ ਲਾਂਗੇ। ਅਬਲਾ ਦਾ ਸਰ ਜੂਗਾ, ਨਹੀਂ ਮੈਗੀ ਨਹੀਂ ਖਾ ਹੋਣੀ ਹੈਗੀ, ਨਹੀਂ ਤਾਂ ਫਿਰ ਮੈਗੀ ਖੁਦ ਦੇ ਲਈ ਚੈਲੰਜ ਵਾਸਤੇ ਬਣਾਵਾਂਗੇ, ਦੇਖਦੇ ਹਾਂ। ਪਰ ਖਾਏ ਬਿਨਾਂ ਫਿਰ ਸਾਡੀ ਫੈਮਿਲੀ 'ਚ ਇੱਦਾਂ ਹੁੰਦਾ ਵੀ ਅਸੀਂ ਜੇ ਕੋਈ ਇੱਕ ਚੀਜ਼ ਬਣਾਉਂਦਾ ਤਾਂ ਇੱਕ ਲਈ ਨਹੀਂ ਬਣਾਉਂਦੇ, ਸਾਰੇ ਲਈ ਬਣਾਉਂਦੇ ਆ। ਜੇ ਕਈ ਵਾਰ ਚੀਜ਼ ਘੱਟ ਵੱਧ ਹੁੰਦੀ ਹੈ ਤਾਂ ਬੱਚਿਆਂ ਲਈ ਬਣਾ ਲੈਂਦੇ ਹੁੰਦੇ ਆ। ਤੇ ਇੱਧਰ ਬੀਬੀ ਲਈ ਨਾ ਭੂਤਨੀ ਬਣੀ ਬੈਠੀ ਤੀ ਬੀਬੀ ਪਹਿਲਾਂ ਵਾਲ ਅੱਗੇ ਖਣਾ ਕੇ, ਤੇ ਪਿੱਛੇ ਆ ਰਿਹਾ ਛੋਟਾ ਜਿਹਾ ਬੱਚੂ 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 ਮੇਰਾ ਬੱਚੂ। ਆ ਬਾਬੂ ਆ ਜਾ ਪੁੱਤ, ਇੱਧਰ ਆ ਜਾ, ਇੱਧਰ ਆ ਜਾ। ਤੈਨੂੰ ਤੂੰ ਬਿਮਾਰ ਹੈ, ਇਸ ਕਰਕੇ ਬੀਬੀ ਦੇ ਵਾਲ ਗਿੱਲੇ ਐ। ਇੱਧਰ ਕੰਮ ਸਾਰਾ ਖਤਮ ਹੋ ਗਿਆ ਤੇ ਸਾਡੇ ਚੈਲੰਜ ਦੀ ਤਿਆਰੀ ਹੋਣ ਲੱਗੀ ਆ। ਐਂਡ 'ਚ ਇਹਦਾ ਸ਼ੁਰੂ ਹੋਊਗਾ।
ਇਹ ਵੀ ਗੋਲ ਗੱਪੇ ਖਾ ਗਿਆ।
ਸਾਡਾ ਕੰਮ ਸਟਾਰਟ, ਕਿਉਂਕਿ ਅਸੀਂ ਗੋਲ ਗੱਪੇ ਨਹੀਂ ਖਾਦੇ ਹੈਗੇ। ਇਹ ਤਾਂ ਖੰਡਾਰਾ ਪਾ ਰਿਹਾ ਬਬਲੂ।
ਤੁਸੀਂ ਟੋਇਆ ਟੋਆ ਕਰ ਕਰ ਦੇ ਮੂੰਹ ਪਰ ਕਰ
ਬਬਲੀ ਦੇਖੀ
ਪੂਰਾ ਟੋਏ ਕਰ ਕਰ ਦੇ ਰਹੇ ਇਹਨਾਂ ਨੂੰ।
ਆ ਬਬਲੀ, ਬਬਲੀ ਨੂੰ ਮਿਲਦਾ ਹੀ ਨਹੀਂ ਵਿਚਾਰੀ ਨੂੰ ਕੁਛ ਵੀ, ਲੱਸੀ ਵੀ ਨਹੀਂ ਮਿਲਦੀ ਇਹਨੂੰ ਤਾਂ, ਨਾ ਦਹੀਂ ਨਾ ਲੱਸੀ, ਬੰਦ ਹੈ ਇਹਦਾ ਸਾਰਾ ਕੁਝ ਵਿਚਾਰੇ ਦਾ।
ਆ ਦੇ ਦੇ ਪਾਪਾ ਨੂੰ।
ਐਤਕੀ ਮੈਂ ਕਿਹਾ ਏਸੀਆਂ ਦੀ ਬਹੁਤ ਹੋ ਰਹੀ ਆ। ਜਦ ਮੈਂ ਹੁਣ ਆ ਰਿਹਾ ਤਾਂ ਚਾਰ ਏਸੀ ਇਕੱਠੇ ਆਏ ਐਲ ਜੀ ਦੇ, ਦੋ ਰੇਹੜੀਆਂ।
ਹੁਣ ਬਣਾਉਣ ਲੱਗੇ ਅਸੀਂ ਮੈਗੀ। ਮੈਗੀ ਹਰਾ ਮਸਾਲਾ ਅਸੀਂ ਪਹਿਲੇ ਹੀ ਕੱਢ ਕੇ ਰੱਖ ਲਿਆ ਵੀ ਮੌਕੇ ਪਰ ਨਾ ਗੰਦ ਜਿਹਾ ਨਾ ਪਵੇ ਹਨਾ।
ਪਹਿਲਾਂ ਹੀ ਹਾਂ ਠੀਕ।
ਹਾਂ, ਤੇ ਪਾਣੀ ਵੀ ਪਹਿਲਾਂ ਹੀ ਉਬਾਲ ਕੇ ਰੱਖ ਲਿਆ ਸਾਰਾ। ਐਸੇ ਚਾਹਾ ਬਿਲਕੁਲ ਜਦ ਤੱਕ ਉਹ ਹੋਣਾ, ਬਸ ਇਹਨੂੰ ਇੱਕ ਉਬਾਲੀ ਦੇਣੀ ਹੈ। ਜਦ ਤੱਕ ਇੱਧਰ ਤੜਕਾ ਤਿਆਰ ਹੋਣਾ, ਜਦ ਤੱਕ ਇਹਨੇ ਉਬਾਲ ਆ ਜਾਣਾ ਹੈ।
ਉਬਾਲ ਲੈਣਾ ਹੈ। ਚਲੋ ਆ ਗਿਆ, ਆ ਗਿਆ ਜੀ।
ਹੈਲੋ ਮਮਾਸ।
ਬਸ ਰੁਕ ਦੇ। ਉਹ ਤਾਂ ਮੈਗੀ ਆਪਾਂ ਪਿੱਛੇ ਜਿਹਾ ਪਰਸੋਂ ਚੌਥੇ ਹੀ ਬਣਾਈ ਵੀ ਸੀ, ਪਰ ਉਹ ਯੂਵੀ ਵਾਸਤੇ ਹੀ ਬਣਾਈ ਸੀ। ਅਸੀਂ ਆਪ ਨਹੀਂ ਖਾਂਦੇ। ਜੇ ਥੋੜੀ ਚੀਜ਼ ਹੁੰਦੀ ਹੈ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਜੇ ਥੋੜੀ ਚੀਜ਼ ਹੁੰਦੀ ਹੈ ਤਾਂ ਅਸੀਂ ਫਿਰ ਜਵਾਕਾਂ ਲਈ ਉਹ ਬਣਾਉਂਦੇ ਹਾਂ।
ਅੱਜ ਸਾਰਿਆਂ ਲਈ ਬਣਾ ਰਹੇ ਹਾਂ।
ਅੱਜ ਸਾਰਿਆਂ ਲਈ ਉਹ ਬਣਾ ਰਹੇ ਆ। ਬਸ ਅੰਨੇ ਪਿਆਜ਼ ਭੁੰਨਣੇ ਨੇ, ਭੁੰਨ ਹੋ ਰਹੇ ਆ। ਅੰਨੇ ਤੁਹਾਨੂੰ ਕਿਆ ਕਹੀ ਕਹਿ ਰਹੀ ਹੈ ਬੀਬੀ?
ਪੈਸੇ ਕਿੰਨੇ ਦੇਵਾਂ?
ਅੱਛਾ ਅੱਛਾ, ਠੀਕ ਹੈ ਠੀਕ ਹੈ। ਇੱਧਰ ਅਸੀਂ ਗਰਮੀ ਨਾਲ, ਇੱਧਰ ਸਾਡੇ ਗੱਠੇ ਭੁੰਨ ਹੋ ਰਹੇ ਆ, ਇੱਧਰ ਅਸੀਂ ਗਰਮੀ ਨਾਲ ਭੁੰਨ ਹੋ ਰਹੀਆਂ ਏ। ਅਸੀਂ ਅੱਜ ਅਸੀਂ ਦੁਪਹਿਰ ਦੀਆਂ ਲੱਗੀ ਵੀ ਆਏ।
ਅੱਜ ਸਾਰਾ ਦੁਪਹਿਰਾ ਪਏ ਵੀ ਨਹੀਂ।
ਹਾਂ, ਹੁਣ ਦੇਖੋ
ਅੱਜ ਐਵੇਂ ਹੋ ਰਿਹਾ, ਅੱਖਾਂ ਭਾਰੀ ਭਾਰੀ ਜਿਹੀ ਹੋ ਰਹੀਆਂ ਨੇ ਨਾ।
ਹੋਰ ਇੱਕ ਵੀਡੀਓ ਲਈ ਦੇਖੋ ਕਿੰਨਾ ਕੁਝ ਕਰਨਾ ਪੈਂਦਾ ਹੈ, ਨਹੀਂ ਤਾਂ ਆਪਾਂ ਬਣਾ ਕੇ ਖਾ ਕੇ ਸੌਂ ਜਾਈਏ, ਪੈ ਜਾਈਏ, ਆਰਾਮ ਕਰ ਲਈਏ ਨਾ।
ਸੋ ਜੀ, ਸਾਨੂੰ ਬਹੁਤ ਮਿਹਨਤ ਕਰਨੀ ਪੈਂਦੀ ਹੈ ਵੀਡੀਓ ਵਾਸਤੇ।
ਬਹੁਤ ਮਿਹਨਤ ਕਰਨੀ ਪੈਂਦੀ ਹੈ ਤਾਂ ਜਾ ਕੇ।
ਮਤਲਬ ਜਦ ਬਲੌਗ ਬਣ ਲਾ ਲਾ ਬਣਾਉਣ ਲੱਗ ਜਾਂਦੇ ਆ, ਆਪ ਜ਼ਿੰਦਗੀ ਨਹੀਂ ਨਹੀਂ ਰਹਿੰਦੀ।
ਨਾ ਹਾਂ, ਕੁਛ ਨਹੀਂ ਅਸੀਂ ਦੇਖ ਸਕਦੇ, ਹੁਣ ਕੰਮ ਕਰਦੇ ਆ ਘਰ ਦਾ। ਪਹਿਲਾਂ ਵੀਡੀਓ ਦੀ ਟੈਨਸ਼ਨ ਹੁੰਦੀ ਹੈ ਕਿਉਂਕਿ ਵੀਡੀਓ ਦਿਖਾਣੀ ਬਣਾਉਣੀ ਬਹੁਤ ਔਖੀ, ਬਹੁਤ ਔਖਾ ਕੰਮ ਆ ਆਹ। ਹਜੇ ਕੰਮ ਕਰਨਾ ਸੌਖਾ, ਵੀਡੀਓ ਬਣਾਉਣ ਦਾ ਬਹੁਤ ਔਖਾ ਹੈ।
ਔਖਾ ਏ, ਛੋਟੇ ਛੋਟੇ ਸ਼ਾਰਟ ਸਾਰਾ ਦਿਨ ਲਈ ਜਾਓ, ਲਈ ਜਾਓ, ਲਈ ਜਾਓ।
ਹੋਰ ਆ ਗਰਮੀਆਂ 'ਚ ਬਾਹਲਾ ਔਖਾ ਹੈ,
ਆ ਦੂਜਾ ਕੰਮ ਹੁੰਦਾ ਏ ਵੀ ਫਟਾਫਟ ਨਿਬੇੜ ਕੇ ਵਿਹਲੇ ਹੋ ਜਾਂਦੇ ਆ।
ਵਿਹਲੇ ਹੋ ਜਾਂਦੇ ਆ। ਨਹੀਂ ਆਪਣਾ ਜਿਵੇਂ ਖਾ ਕੇ ਦੁਪਹਿਰੇ ਗੋਲ ਗੱਪੇ ਖਾ ਲਏ ਤਾਂ ਅਸੀਂ ਬਸ ਹੁਣ ਕੁਛ ਖਾਣੇ ਵੀ ਖਾਣਾ ਵੀ ਨਹੀਂ, ਤਾਂ ਸਿੱਧਾ ਸ਼ਾਮ ਨੂੰ ਸਬਜ਼ੀ, ਉਹ ਵੀ ਬਸ ਐ ਨਹੀਂ ਹੁੰਦਾ ਤਾਂ ਵੀ ਵੀਡੀਓ ਬਣਾਉਣੀ ਆ, ਵੀਡੀਓ ਬਣਾਉਣ ਦੀ ਵੀ ਫਿਰ ਟੈਨਸ਼ਨ।
ਸ਼ਾਮ ਨੂੰ ਬਣਾਉਂਦੇ ਸਿੱਧਾ ਸਬਜ਼ੀ। ਵੀਡੀਓ ਕਰਕੇ ਫਿਰ ਜ਼ਿਆਦਾ ਲੇਟ ਹੋ ਜਾਂਦੇ ਆ, ਕੈਮਰਾ ਸੈੱਟ ਕਰਨਾ, ਸਮਾਨ ਸਾਰਾ ਵਧੀਆ ਤਰੀਕੇ ਨਾਲ ਰੱਖਣਾ।
ਹਾਂ, ਹੋਰ ਫਿਰ ਕੱਲੇ ਕੱਲੇ ਨੂੰ ਮਨਾਉਣਾ ਵੀ ਵੀਡੀਓ ਬਣਾ ਦਿਓ ਬਣਾ ਦਿਓ, ਗਰਮੀ ਕਰਕੇ ਕੋਈ ਗਰਮੀ ਕਰਕੇ ਬਣਾਉਂਦੇ ਹੀ ਨਹੀਂ ਹੈਗੇ, ਹੁਣ ਨਿਕਲਦੇ ਨਹੀਂ।
ਬਣਾ ਦੋ, ਬਣਾ ਦੋ, ਕਈ ਵਾਰ ਕੋਈ ਆਂਦਾ ਵੀ ਨਹੀਂ। ਬਣਾਉਂਦੇ ਨਹੀਂ, ਨਿਕਲਦੇ ਨਹੀਂ ਹੈਗੇ। ਰੰਗ ਬਰੰਗੇ ਹੋ ਗਿਆ।
ਰੰਗ ਬਰੰਗੀਆਂ ਹੋ ਗਿਆ ਨਾ। ਲੋ ਜੀ, ਆਪਾਂ ਸ਼ਿਮਲਾ ਮਿਰਚ ਤੇ ਟਮਾਟਰ ਵਿੱਚ ਦੇ ਪਾ ਤੇ ਹੁਣ ਇਹਨੂੰ ਬਸ ਦੋ ਕੁ ਮਿੰਟ ਭੁੰਨ ਕੇ ਫਿਰ ਨਾ ਇੱਧਰ ਮੈਗੀ ਬਸ ਉਬਾਲਤੀ, ਇਹਦਾ ਪਾਣੀ ਕੱਢ ਕੇ ਇਹਦੇ ਵਿੱਚ ਸਾਰੀ ਪਾ ਦੇਣੀ ਕਿਉਂਕਿ ਇਹਦੇ 'ਚ ਸਾਡੀ ਮੈਗੀ ਨਹੀਂ ਆਣੀ ਹੈਗੀ। ਜ਼ਿਆਦਾ ਤਾਂ ਨਹੀਂ ਹੋ ਜੂਗੀ, ਕੋਈ ਨਾ, ਵੈਸੇ ਵੀ ਆਪਣੇ ਦੋ ਮੈਂਬਰ ਜ਼ਿਆਦਾ ਖਾਂਦੇ ਨੇ, ਚਾਚਾ ਭਤੀਜਾ।
ਹੁਣ ਤਾਂ ਸਹੀ ਗੱਲ ਆ। ਨਹੀਂ, ਹੁਣ ਤਾਂ ਆਪਾਂ ਨੂੰ ਆਪਣੇ ਵਿਊਅਰਸ ਵੀ ਕਹਿਣ ਲੱਗੇ ਸ਼ਿਮਲਾ ਮਿਰਚ ਦਿਖਾ ਦਿਖਾ ਕੇ ਬੋਰ ਕਰਤੇ।
ਆਹੀ ਜੀ ਮੈਗੀ ਜਦ ਜੰਕ ਫੂਡ ਬਣਦਾ ਨਾ, ਇਹ 'ਚ ਸ਼ਿਮਲਾ ਮਿਰਚ ਵੀ ਸਾਰੀ ਜਾਂਦੀ।
ਪੈਂਦੀ ਓ ਪੈਂਦੀ ਆ। ਨਾਲੇ ਹੁਣ ਸਾਡੇ ਘਰ ਦੀ ਹੋ ਰਹੀ ਆ, ਹੁਣ ਅਸੀਂ ਚਾਹੇ ਕੁਛ ਮਰਜ਼ੀ ਬਣਾ ਕੇ ਖਾਈਏ।
ਹਾਂ,
ਸਬਜ਼ੀ ਵੀ ਹੁਣ ਸਾਨੂੰ ਝੂਠ ਨਹੀਂ ਅਸੀਂ ਬੋਲਦੇ, ਅਸੀਂ ਤੀਏ ਦਿਨ ਬਣਾਉਂਦੇ ਸ਼ਿਮਲਾ ਮਿਰਚ।
ਹੋਰ ਹਾਂ, ਮੁੱਲ ਲੈ ਲੈ ਕੇ ਵੀ ਤਾਂ ਖਾਂਦੇ ਆ।
ਖਾਂਦੇ ਸੀਗੇ। ਲੂੰਗੀ ਮੰਮੀ ਪਹਿਲਾਂ ਜੇ ਜ਼ਿਆਦਾ ਛੇਤੀ ਹੋਈ, ਉਹ ਤਾਂ ਇੱਕ ਦਿਨ ਚ ਸੀ ਜਾਂਦੀ ਆ, ਹਨਾ।
ਹਾਂ, ਲੋ ਜੀ, ਸਾਡਾ ਸਾਰਾ ਮੈਗੀ ਦਾ ਸਮਾਨ ਹੋ ਗਿਆ ਤਿਆਰ। ਸੂਟ ਲੈ ਇੱਕ ਦਿਨ ਨਹੀਂ, ਦੋ ਦਿਨ ਤਾਂ ਮੰਗੂਗੀ, ਗਰਮੀ ਹੈ।
ਹਾਂ।
ਸਮਾਨ ਹੋ ਗਿਆ ਤਿਆਰ ਤੇ ਮੈਗੀ ਮਸਾਲਾ, ਨੂਣ ਮਿਰਚ ਵੀ ਪਾਤਾ ਤੇ ਹੁਣ ਆਹ ਸਾਰਾ ਇਹਦੇ ਵਿੱਚ ਪਾ ਦੇਣਾ ਏ। ਹਾਏ ਹਾਏ, ਆਲੇ ਦੁਆਲੇ ਵਾਲੇ ਨਾ ਕੁੰਡੇ ਵੀ ਗਰਮ ਹੋ ਗਏ, ਬਹੁਤ ਗਰਮ ਹੋ ਗਏ। ਕੌਣ ਏਦਾਂ ਮੈਗੀ ਬਣਾਉਂਦਾ, ਕੌਣ ਕੌਣ ਬਣਾਉਂਦਾ ਬਈ ਕਮੈਂਟ ਕਰਕੇ ਦੱਸਿਓ, ਕਿਉਂਕਿ ਅਸੀਂ ਬਣਾਉਂਦੇ ਆ ਇਸ ਤਰ੍ਹਾਂ ਮੈਗੀ। ਫਿਰ ਸਾਰਾ ਇਹ ਤਾਂ ਜ਼ਿਆਦਾ ਕਰਕੇ ਹੋ ਗਿਆ, ਵੱਡਾ ਭਾਂਡਾ ਫਿਰ ਉੱਪਰ ਪਿਆ ਤਾਂ ਸਾਨੂੰ ਐ ਤਾਂ ਵੀ ਹੋ ਜਾਊਗਾ, ਪਰ ਹੋਇਆ ਨਹੀਂ। ਸਬਜ਼ੀਆਂ ਅਸੀਂ ਜ਼ਿਆਦਾ ਕੱਟ ਲਈਆਂ, ਪਰ ਕੋਈ ਗੱਲ ਨਹੀਂ।
ਮੰਮਾ ਜੀ, ਮੈਨੂੰ ਪੱਕਾ ਪਤਾ ਹੈ ਇਹਦਾ, ਇਹ ਮੈਗੀ ਦਾ ਕਿਸੇ ਨੂੰ ਨਾਮ ਨਹੀਂ ਪਤਾ ਹੋਊਗਾ। ਇਹਦਾ ਨਾਮ ਹੈਗਾ ਵਾਈਟ ਮੈਗੀ। ਵਾਈਟ ਮੈਗੀ ਹੈ ਇਹ, ਸਾਰੀ ਵਾਈਟ ਹੋ ਗਈ।
ਵਾਈਟ ਤੇ ਆ ਵੀ ਨਾ ਵਾਈਟ ਨਹੀਂ ਹੈਗੀ। ਤੇ ਆ ਜਿਹੜਾ ਸਮਾਨ ਹੈ ਵਿੱਚ ਨਾ ਅੱਧੀ ਇਹਦੇ 'ਚ ਉਹ ਕਰਕੇ ਮਿਕਸ ਕਰਕੇ ਸਾਰਾ ਇਹਨੂੰ, ਲੋ ਜੀ, ਸਾਰਾ ਮਸਾਲਾ ਇਹਨੂੰ ਲਾ ਲਾਂਗੇ ਨਾਲ, ਛੱਡਣਾ ਆਪਾਂ ਕੁਛ ਨਹੀਂ ਹੈਗਾ। ਹੁਣ ਇਹਨੂੰ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਲੋ ਜੀ, ਮੈਗੀ ਸਾਡੀ ਬਣ ਗਈ ਤੇ ਹੁਣ ਅਸੀਂ ਬੈਠ ਗਏ ਇੱਥੇ ਸੈੱਟ ਹੋ ਕੇ ਆਪਦਾ ਸਾਰਾ ਸਮਾਨ ਲੈ ਕੇ। ਤੇ ਹੁਣ ਹਾਂ ਸੇਮ ਸੇਮ ਪਾਈ ਹੈ।
ਤੇ ਦੋਨਾਂ ਦੋਨਾਂ ਪਲੇਟਾਂ 'ਚ ਅਸੀਂ ਇੱਕੋ ਸਾਰ ਮੈਗੀ ਪਾਈ ਆ।
ਤੇ ਹੁਣ ਅਸੀਂ ਮੈਗੀ ਦਾ ਚੈਲੰਜ ਕਰਨ ਲੱਗੇ ਆ। ਇਹ ਵੀ ਸਾਡਾ ਦੋ ਮਿੰਟ ਦਾ ਚੈਲੰਜ ਹੋਊਗਾ ਤੇ ਹੁਣ ਸਾਡਾ ਟਾਈਮ ਸਟਾਰਟ ਹੋਣ ਲੱਗਿਆ ਹੈ।
ਮੈਨੂੰ ਲੱਗਦਾ ਮੈਂ ਫੇਰ ਹਾਰੂੰਗੀ।
ਉਹ ਸੱਚ ਮਿਰਚਾਂ ਨਹੀਂ ਲਿਆਏ, ਰੁਕ ਜਾਓ ਰੁਕ ਜਾਓ, ਮਿਰਚਾਂ ਜਿਹੜਾ।
ਜਾ ਯੂ ਵੀ ਮਿਰਚਾਂ ਲਿਆਣ ਜਾ।
ਤੇ ਸਮਾਂ ਹੋਣ ਲੱਗਿਆ ਸਟਾਰਟ, ਇੱਕ, ਦੋ, ਤਿੰਨ।
ਲਓ ਜੀ, ਹੁਣ ਇਹ ਦੇਖੀ, ਮੈਂ ਤਾਂ ਚਮਚਾ ਵੀ ਨਹੀਂ ਚੱਕਣ ਦਿਆ।
ਮੰਮਾ, ਐ ਰੂਲ ਹੈ, ਚਮਚਾ ਚੱਕੋ, ਚਮਚੇ ਦੇ ਬਿਨਾ ਜੇ ਖਾਈ ਡਿਸਕੁਆਲੀਫਾਈਡ।
ਹਾਂ।
ਓ ਭਾਈ,
ਸਾਰੀ ਪਾ ਲਓ, ਢਿੱਡ ਚ ਨਾ ਜੰਮਦੇ ਜਾ ਕੇ ਆ।
ਐਵੇਂ ਨਹੀਂ ਹੈਗਾ ਵੀ ਮੂੰਹ 'ਚ ਪਾਈ ਜਦੇ ਨੰਗਾਰ ਲਈ, ਚੱਬ ਚੱਬ ਕੇ ਆਰਾਮ ਨਾਲ ਖਾਓ। ਮੰਮਾ, ਹੱਥ ਨਾਲ ਨਹੀਂ ਖਾਣੀ, ਚਮਚੇ ਨਾਲ ਹੀ ਖਾਓ।
ਹਾਂ,
ਡਿਸਕੁਆਲੀਫਾਈ ਕਰ ਦੂੰ।
ਇਹ ਕੋਈ ਰੂਲ ਨਹੀਂ ਹੈਗਾ।
ਆਹ ਰੂਲ ਹੈ ਮੰਮਾ।
ਇੱਕ ਮਿੰਟ, ਇਕਵੰਜਾ, ਬਵੰਜਾ,
ਕਿੰਨੇ ਹੋ ਗਏ?
ਚੁਰੰਜਾ ਹੋ ਗਏ, ਪਚਵੰਜਾ,
ਰਹਿਣ ਚ ਦੋ ਮਿੰਟ ਚ।
ਹੂੰ, ਛਪੰਜਾ, ਇੱਕ ਮਿੰਟ ਹੋ ਗਿਆ।
ਹਾਂ, ਤੇ ਇੱਕ ਮਿੰਟ ਕਰੋ।
ਇੱਕ ਸੱਤ, ਇੱਕ ਅੱਠ, ਇੱਕ ਨੌ।
ਇਸ ਵਾਰ ਵੀ ਲੱਗਦਾ ਮੰਮਾ ਹੀ ਜਿੱਤੂਗੀ। ਤੇ ਹੁਣ ਮੰਮਾ ਦੀ ਪਲੇਟ 'ਚ ਘੱਟ ਹੈ ਔਰ ਚਾਚੀ ਦੀ ਪਲੇਟ 'ਚ ਜ਼ਿਆਦਾ ਹੈ।
ਥੋੜੀ ਫਰਕ ਆ।
ਥੋੜਾ ਜਿਹਾ ਹੀ ਫਰਕ ਆ, ਜ਼ਿਆਦਾ ਨਹੀਂ ਹੈਗਾ।
ਮਿਰਚਾਂ ਨਾ
ਚਾਚੀ, ਛੇਤੀ, ਇਸ ਵਾਰ ਤਾਂ ਜਿੱਤੋ ਇਸ ਵਾਰ। ਜੇ ਤੁਸੀਂ ਹਾਰੇ, ਤੁਸੀਂ ਨੱਕ ਕੱਟ ਜੂਗੀ ਤੁਹਾਡੀ ਸਾਰਿਆਂ ਦੇ ਸਾਹਮਣੇ। ਛੇਤੀ ਮੰਮਾ, ਛੇਤੀ ਚਾਚੀ।
ਇੱਕ ਪੰਜਾਹ, ਇਕਵੰਜਾ, ਬਵੰਜਾ, ਤਰਵੰਜਾ, ਚੁਰੰਜਾ, ਸਤਵੰਜਾ, ਅਠਵੰਜਾ, ਉਣਾਹਠ, ਪਾਸ।
ਟਾਈਮ ਟਾਈਮ ਓਵਰ ਹੋਣ ਵਾਲਾ, ਹੋਣ ਵਾਲਾ। ਛੇਤੀ ਗਾਓ। Time over. ਮੈਂ ਚੈੱਕ ਕਰਦਾ, ਸਾਈਡ ਹਟਾਓ।
ਕਰ ਆਇਆ ਦੋਵਾਂ ਦੀ ਜਿਮ ਵਿੱਚ
ਮੰਮਾ ਦੀ ਘੱਟ ਆ, ਇਹਦਾ ਜ਼ਿਆਦਾ।
ਨਾ, ਉਨੀ ਹੋਆ, ਬਰਾਬਰ ਆ।
ਬਰਾਬਰ ਆ।
ਹੁਣ ਕੀ ਕਰੀਏ?
ਕੁਝ ਵੀ ਨਹੀਂ, ਇੱਕ ਇੱਕ ਮਿਰਚ ਦੂੰਗਾ।
ਐ ਕਰੋ, ਦੁਬਾਰੇ ਕਰਦੇ ਆ।
ਨਾ
ਨਾ ਨਾ।
ਦੁਬਾਰੇ ਨਹੀਂ ਆ ਮਿਰਚਾਂ ਦਾ।
ਤੂੰ ਸਟਾਰਟ ਕਰ।
ਬਲੌਗ ਸਟਾਰਟ।
ਵਾਹ,
ਦੋਨੇ ਸੇਮ ਸੇਮ ਆ, ਕੋਈ ਹਾਰਿਆ ਨਹੀਂ, ਕੋਈ ਜਿੱਤਿਆ ਨਹੀਂ।
ਹੁਣ ਆ ਹੁਣ ਆ ਜਿਹੜੀ ਦੋਨੋਂ ਮਿਰਚਾਂ ਨੇ।
ਮਿਰਚਾਂ ਸਾਡੀਆਂ ਬਚ ਗਈਆਂ, ਦਾਲ ਬਣਾਉਣੀ ਉਹ ਚ ਤੜਕੇ ਦਾ ਕੰਮ ਆ ਜੂਗੀ। ਤੜਕਾ ਲਾਉਂਗੀ।
ਮਿਰਚ ਮੈਗੀ ਚ ਇੰਨੀ ਜ਼ਿਆਦਾ ਦੀ, ਇੰਨੀ ਜ਼ਿਆਦਾ।
ਐਨੀ ਜ਼ਿਆਦੇ ਮਿਰਚ ਜ਼ਿਆਦੇ ਪੈ ਗਈ ਹੈ ਨਾ।
ਪਹਿਲੀ ਵਾਰ ਮੈਗੀ ਇੰਨੀ ਤੇਜ਼ ਖਾਈ, ਪਤਾ ਵੀ ਨਹੀਂ ਲੱਗ ਰਿਹਾ ਕਿਵੇਂ ਜਾ ਰਹੀ ਸੀ ਅੰਦਰ ਨਾ। ਮੈਂ ਤਾਂ ਹੀ ਬਹਿ ਗਈ, ਇੱਧਰ ਹੱਥੇ ਸ਼ੁਰੂ ਹੋ ਗਿਆ।
ਮੈਨੂੰ ਚਮਚਾ ਹੀ ਨਹੀਂ ਤੂੰ ਚੱਕਣ ਦਿਆ, ਤੂੰ ਚਮਚਾ ਫੜੀ ਬੈਠੀ ਸੀ,
ਔਰ ਇਸ ਦਿੱਤਾ
ਤੂੰ ਚਮਚਾ ਫੜੀ ਬੈਠੀ ਸੀ।
ਕੰਨਾਂ ਚੋਂ ਨਿਕਲ ਗਈਆਂ ਹਨਾ।
ਪਾਣੀ ਲਿਆਵਾਂ?
ਨਾ ਦੇ ਹੈਗਾ ਪਾਣੀ ਆ, ਜਿਹੜੀ ਬਚੀ ਖਾ ਲਓ ਹੁਣ।
ਅਗਲੀ ਵਾਰ ਨਾ, ਨੈਕਸਟ ਟਾਈਮ ਜਦ ਅਸੀਂ ਕੋਈ ਵੀ ਚੈਲੰਜ ਕਰਾਂਗੇ ਤਾਂ ਅਸੀਂ ਆਪਣੇ ਵਾਸਤੇ ਨਾ ਪਹਿਲਾਂ ਹੀ ਕੋਲਡ ਡਰਿੰਕ ਤਿਆਰ, ਕੋਲਡ ਡਰਿੰਕ ਲਿਆ ਕਰਾਂਗੇ, ਮਿੱਠੀਆਂ ਚੀਜ਼ ਹਨਾ, ਜੇ ਕੋਈ ਵੀ ਸਪਾਈਸੀ ਚੀਜ਼ ਹੋਏ ਕਰੂਗੀ, ਹਾਂ, ਹਾਜ਼ਮ ਆ ਜਾਂਦੀ ਹੈ।
ਹਾਜ਼ਮ ਆ ਜਾਂਦੀ ਉਹ ਚ।
ਵੀ ਇੱਦਾਂ ਅਸੀਂ ਬਿਮਾਰ ਹੋਣ ਦਾ ਕੋਈ ਰਿਸਕ ਨਹੀਂ ਲੈਂਦੇ ਹੈਗੇ।
ਤੇ ਜੇ ਸਾਡੇ ਚੈਲੰਜਿੰਗ ਪਸੰਦ ਆਉਂਦੇ ਹੋਣ ਤਾਂ ਪਲੀਜ਼ ਸਾਡੇ ਚੈਨਲ ਐਦਾਂ ਹੀ ਪਿਆਰ ਦਿੰਦੇ ਰਹੋ ਵਲੌਗ ਨੂੰ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੇ ਦਰਾਣੀ ਜਠਾਣੀ ਦੇ ਐਦਾਂ ਕਮੈ ਵੀ ਚੈਲੰਜ
ਹੁਣ ਮੈਨੂੰ ਵੀ ਦੇ ਦਿਓ।
ਚੈਲੰਜ ਤੁਹਾਨੂੰ ਪਸੰਦ ਆਉਂਦੇ ਨੇ, ਫਿਰ ਅਸੀਂ ਹੋਰ ਹੋਰ ਜਿਵੇਂ ਅੱਜ ਆ ਮੈਗੀ, ਚਲੋ ਥੋੜਾ ਫਾਸਟ ਫੂਡ ਤੀ, ਅਸੀਂ ਫਿਰ ਜਿਹੜੀਆਂ ਘਰੇ ਹੀ ਚੀਜ਼ਾਂ ਬਣਾਵਾਂਗੇ।
ਅਸੀਂ, ਹਾਂ ਵੀ ਅਸੀਂ, ਹਾਂ ਫਿਰ ਜਿਵੇਂ ਹਾਂ ਜਿਵੇਂ ਸਾਡੇ ਦਾਲ ਚੌਲ ਬਣਦੇ ਆ, ਕੜੀ ਚੌਲ ਬਣਦੇ ਆ, ਇਹਨਾਂ ਦੇ ਵੀ ਅਸੀਂ ਚੈਲੰਜ ਰੱਖਿਆ ਕਰਾਂਗੇ।
ਹਾਂ, ਚੌਲ ਹੋ ਗਏ ਵਗੈਰਾ, ਹਾਂ। ਕੋਈ ਪਰੌਂਠਾ ਹੋ ਗਿਆ ਨਾ, ਜਿਵੇਂ ਆਲੂ ਦਾ ਪਰੌਂਠਾ ਪਹਿਲਾਂ ਕੌਣ ਖਾਊਗਾ,
ਹਾਂ
ਤੇ ਤੁਸੀਂ ਸਾਰਿਆਂ ਨੂੰ
ਜਿਵੇਂ ਫਿਰ ਐਦਾਂ ਹੈ ਵੀ ਦੋ ਮਿੰਟ ਦਾ ਨਹੀਂ ਰੱਖਿਆ, ਕਈ ਵਾਰ ਚਾਰ ਪੰਜ ਮਿੰਟ ਦਾ ਵੀ ਰੱਖ ਸਕਦੇ ਆ।
ਉਹ ਪਹਿਲਾਂ ਰੱਖ ਲਾਂਗੇ।
ਜਿਵੇਂ ਜਿਵੇਂ ਅਸੀਂ ਤੁਹਾਨੂੰ ਫੂਡ ਖਾ ਰਹੇ ਆ ਹਨਾ, ਫੂਡ ਖਾਂਦੇ ਵੀ ਅਸੀਂ ਦੋਹੇ ਦਿਖਾਇਆ ਕਰਾਂਗੇ ਵੀ ਕਿਹੜਾ ਵੱਧ ਖਾਂਦਾ ਤੇ ਕਿਹੜਾ ਪਹਿਲਾਂ ਖਾਂਦਾ।
ਤੇਰਾ ਦਿਲ ਤਾਂ ਨਹੀਂ ਕਰਿਆ ਖਾਣ ਨੂੰ?
ਨਾ, ਕਿਉਂਕਿ ਅੱਜ ਗੋਲ ਗੱਪੇ ਦਾ ਠੂਸੀ ਮੈਂ ਤਾਂ ਪਹਿਲਾਂ।
ਖਤਮ ਹੋ ਗਈ ਸਾਰੀ।
ਨਾ ਪਈਆ
ਤੇ ਸਾਨੂੰ ਦਰਾਣੀ ਜਠਾਣੀ ਦੇ ਵਲੌਗਸ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ, ਕਿਉਂਕਿ ਅਸੀਂ ਰਲ ਮਿਲ ਕੇ ਵਲੌਗਸ ਬਣਾਉਂਦੇ ਆ, ਰਲ ਮਿਲ ਕੇ ਸਾਰੀ ਫੈਮਿਲੀ ਦਿਖਾਉਂਦੇ ਆ। ਤੇ ਐਦਾਂ ਜਿੰਨਾ ਸਾਨੂੰ ਤੁਸੀਂ ਪਿਆਰ ਕਰੋਗੇ ਉਨਾ ਹੀ ਤੁਹਾਨੂੰ ਅਸੀਂ ਆਪਣਾ ਪਿਆਰ ਦਿਖਾਵਾਂਗੇ।
ਮੈਗੀ ਹੁਣ ਪਤਾ ਨਹੀਂ ਅੰਦਰ ਜਾ ਕੇ ਸਾਫਤੀ ਗਈ,
ਸਾਫ ਹੀ ਗਈ, ਪਤਾ ਨਹੀਂ ਕੁਝ ਨਹੀਂ ਸਾਨੂੰ ਪਤਾ ਹੈ।
ਸਾਫਤੀ ਹੋਈ ਹੈ ਬੰਦਾ। ਚੱਬਣ ਦਾ ਤਾਂ ਟਾਈਮ ਨਹੀਂ ਲੱਗਿਆ ਸੀ, ਵੀ ਵੀ ਕਹਿ ਰਿਹਾ ਤਾਂ ਚੱਬ ਕੇ ਖਾਓ।
ਚਲੋ ਜੀ ਬਈ, ਤੇਰੇ ਤੇਰਾ ਮੂੰਹ ਨਹੀਂ ਸੜਿਆ? ਮੇਰਾ ਤਾਂ ਹਜੇ ਵੀ ਸੜ ਰਿਹਾ ਨਾ, ਮਿਰਚ ਤੇਜ਼ ਪੈ ਰਹੀ ਹੈ ਜਮਾ।
ਹੋਰ ਮਿਰਚ ਬਹੁਤ ਦੀ, ਅਸੀਂ ਸਪਾਈਸੀ ਬਣਾਈ ਤੀ,
ਹੁਣ ਮੈਨੂੰ ਵੀ ਦੇ ਦੋ।
ਧੰਨਿਆ।
ਸਪਾਈਸੀ ਬਣਾਈ ਤੀ
ਸਪਾਈਸੀ ਨੂਡਲ ਬਣਾਏ ਤੇ ਕਿਉਂਕਿ ਮਿਰਚ ਅਸੀਂ ਤਾਂ ਹੀ ਦੋ ਰੱਖੀ ਹੁੰਦੀਆਂ ਵੀ ਜੇ ਸਪਾਈਸੀ ਹੋਏ ਤਾਂ ਖਾਣੀ ਨਹੀਂ, ਵੀ ਦੋ ਜ਼ਿਆਦਾ ਨਹੀਂ ਖਾ ਸਕਦੇ। ਪਰ ਅਫਸੋਸ ਵੀ ਅਸੀਂ ਦੋਨੇ ਬਰਾਬਰ ਖਾਏ ਆ ਅਸੀਂ ਦੋਨਾਂ ਨੇ, ਇਸ ਵਾਰ ਅਸੀਂ ਦੋਨੇ ਜਿੱਤ ਗਏ ਆ।
ਅਸੀਂ ਬਰਾਬਰ ਖਾਈ ਆ।
ਚਲੋ ਜੀ, ਹੁਣ ਮਿਲਦੇ ਆ ਤੁਹਾਨੂੰ ਅਸੀਂ ਅੱਗੇ ਹੋਰ,
ਕੋਈ ਨਹੀਂ ਹਾਰਿਆ। ਕੰਟੀਨਿਊ ਕਰਦੇ ਆ।
ਹਾਂ ਕੰਟੀਨਿਊ ਕਰਦੇ ਆ। ਚਲੋ,
ਚਿੱਟਾ ਧੋ ਕੇ ਜਮਾ ਹੀ ਸੁੰਗੜ ਗਿਆ।
कि हेल गॉड के बेटे ने तुमसे बिल्कुल ठीक बोला था, डेविल गॉड को कोई ना कोई
ਆਵਾਜ਼ ਘੱਟ ਕਰੀ ਹੋਈ। ਹਾਂ
ਜੇ ਕਹੀਂ ਧੋ ਕੇ ਜਮਾ ਹੀ ਸੁੰਗੜ ਗਿਆ, ਫਿਰ ਜਮਾ
इंस्ट्रक्शंस दे रहा था।
ਹਾਂ,
लेकिन डेविल गॉड को इंस्ट्रक्शंस कौन दे सकता है?
ਨਹੀਂ ਘੱਟ ਘੇਰਾ ਹੋ ਜੂਗਾ ਇਹਦੇ।
वो तो खुद एक गॉड लेवल है।
ਫਿਰ ਹੁਣ ਕੀ ਕਰੀਏ, ਕਮਾ ਖਰਾਬ ਹੋ ਗਿਆ ਕਮੀਜ਼।
जो मॉन्स्टर डेविल गॉड को इंस्ट्रक्शंस दे रहा था, मुझे लगता है कि वो अभी लॉस सैंटोस के अंदर आने वाला है।
ਹੋਰ ਕਹੀ ਮੈਂ ਤਾਂ ਹੀ ਨਹੀਂ ਸਿਉਂਤਾ, ਫਿਰ ਲੈਸ ਵੀ ਨਹੀਂ ਇਹਨੂੰ ਕਰੀ ਲੱਗਦੀ, ਫਿਰ ਘੇਰਾ ਘੱਟ ਕਰਕੇ
हम लोग को छुपना होगा। ऐसे कैसे छुपना होगा? मैं हेल बॉस हूँ, तुम नाइट किंग हो, तुम्हारे पास एक सौ मॉन्स्टर्स की पावर
ਐ ਕਹਿੰਦੀ ਲੰਬੀ।
ਚਲ ਆ
है, जो भी आएगा।
ਗਰਮ ਪਿਆ, ਗਰਮ ਆ।
ਹਾਂ, ਜਦ ਮੈਂ ਕੁੱਕਰ ਨੂੰ ਹੱਥ ਲਾਉਣ ਲੱਗੀ ਜਦ ਸੀਟੀ ਵੱਜ ਗਈ। ਅੱਜ ਅਸੀਂ ਧਰੀ ਹੋਈ ਹੈ ਨਾ ਛੋਲਿਆਂ ਦੀ ਦਾਲ। ਛੋਲਿਆਂ ਨੂੰ ਨਾ ਮੈਂ ਫਿਰ ਜਿਹੜਾ ਸਾਗ ਘੋਟਣੇ ਵਾਲਾ ਘੋਟਣਾ ਨਹੀਂ ਹੁੰਦਾ, ਉਹਦੇ ਨਾਲ ਐਨ ਘੋਟੂੰਗੀ ਚੰਗੀ ਤਰ੍ਹਾਂ, ਥੱਲੇ ਤਾਰ ਕੇ ਦੇਖੂੰਗੀ ਪਹਿਲਾਂ ਵੀ ਕਿੰਨੇ ਕੁ ਛੋਲੇ ਘੁੱਟ ਗਏ, ਫਿਰ ਉਹਨੂੰ ਘੋਟਣੇ ਨਾਲ ਘੋਟੂੰਗੀ। ਅੱਜ ਘੋਟਵੇਂ ਛੋਲਿਆਂ ਦੀ ਦਾਲ ਕਰ ਰਹੇ ਹਾਂ ਅਸੀਂ ਬਹੁਤ ਸਾਲਾਂ ਬਾਅਦ। ਮੇਰੇ ਨਾ ਥੋੜੇ ਜਿਹੇ ਮੇਰੇ ਨਾ ਸਲਵਾਰ ਹੋਰ ਪਾਈ ਹੋਈ ਆ, ਸ਼ਰਟ ਹੋਰ ਪਾਈ ਵੀ ਆ, ਕਿਉਂਕਿ ਮੈਨੂੰ ਚਿੱਟੀ ਸਲਵਾਰ 'ਚ ਬਹੁਤ ਜ਼ਿਆਦਾ ਗਰਮੀ ਲੱਗਦੀ ਸੀ, ਤਾਂ ਕਰਕੇ ਮੈਂ ਚੱਕ ਕੇ ਆਪਣਾ ਦੂਆ ਪਲਾਜ਼ੋ ਪਾ ਲਿਆ। ਪਰ ਮੈਂ ਸੂਟ ਬਦਲੂੰਗੀ ਹੁਣ ਗੁਰਦੁਆਰਾ ਸਾਹਿਬ ਜਾਣ ਤੋਂ ਪਹਿਲਾਂ, ਹੁਣ ਸੂਟ ਬਦਲੂੰਗੀ। ਫਿਰ ਇੱਦਾਂ ਹੁੰਦਾ ਬਸ ਵੀ ਜਦ ਨਾ ਥੋੜ੍ਹਾ ਜਿਹਾ ਕੈਮਰਾ ਬੰਦ ਹੁੰਦਾ ਏ ਹਨਾ, ਦੁਪਹਿਰੇ 'ਚ ਜਾਂ ਅੱਡ ਅੱਡ ਪੈਂਦੇ ਆ ਹਨਾ, ਫਿਰ ਉਹ ਵੀ ਆਪਦਾ ਆਰਾਮਦਾਇਕ ਰਾਤ ਨੂੰ ਜਾਂ ਦਿਨ 'ਚ ਆਰਾਮਦਾਇਕ ਜੇ ਕੱਪੜੇ। ਗਰਮੀ, ਕਿਉਂਕਿ ਗਰਮੀ ਇੱਕ ਤਾਂ ਇੰਨੀ ਜ਼ਿਆਦਾ ਪੈ ਰਹੀ ਹੈ ਨਾ, ਬਹੁਤ ਜ਼ਿਆਦਾ ਗਰਮੀ ਹੋ ਰਹੀ ਹੈ। ਫਿਰ
ਪਾਈ ਨੇ।
ਹਾਂ ਦਾਲ, ਹਾਂ ਦਾਲ ਦਾਲ ਅਸੀਂ ਬਣਾਈ ਉਹ ਥੋੜ੍ਹੀ, ਉਹ ਜ਼ਿਆਦਾ ਨਹੀਂ ਬਣਾਈ ਹੈਗੀ, ਕਿਉਂਕਿ ਹੁਣ ਅਸੀਂ ਜਿਵੇਂ ਤੁਹਾਨੇ ਦੇਖਿਆ ਸਾਡੇ ਚੈਲੰਜ ਦੇਖ ਲਏ, ਤਾਂ ਹੁਣ ਸ਼ਾਮ ਦੀ ਰੋਟੀ ਤਾਂ ਅਸੀਂ ਤਾਂ ਦੋਵੇਂ ਜਾਣੀਆਂ ਖਾਂਦੀਆਂ ਨਹੀਂ ਹੈਗੀਆਂ, ਸਿਰਫ ਦਾਲ ਖਾਊਂਗੀਆਂ, ਮਾੜੀ ਜਿਹੀ ਦਾਲ ਬਸ ਦਹੀਂ।
ਘੋਟਵੇਂ ਛੋਲੇ ਨੇ।
ਔਰ ਦਹੀਂ ਰਾਤ ਨੂੰ ਖਾਣੀ ਠੀਕ ਹੁੰਦੀ ਹੈ ਜਾਂ ਗਲਤ ਹੁੰਦੀ ਹੈ, ਵੈਸੇ ਕੋਈ ਠੀਕ ਕਹਿੰਦਾ, ਕੋਈ ਵਧੀਆ ਕਹਿੰਦਾ, ਕੋਈ ਘਟੀਆ ਕਹਿੰਦਾ ਏ। ਆਪਾਂ ਤਾਂ ਖਾਈ ਜਾਂਦੇ ਹਾਂ ਜਿਹੜਾ ਕੁਛ ਹੱਥ 'ਚ ਆਉਂਦਾ ਏ, ਪਰ ਅਸੀਂ ਰੋਟੀ ਨਹੀਂ ਅਸੀਂ ਖਾ ਸਕਦੀਆਂ ਹੁਣ, ਰੋਟੀ ਤੇ ਬਹੁਤ ਔਖੇ ਆ, ਕਿਉਂਕਿ ਮੈਗੀ ਹਜੇ ਇੱਕ ਤਾਂ ਹੁੰਦਾ ਵੀ ਹੌਲੀ ਹੌਲੀ ਚੀਜ਼ ਖਾਣੀ, ਚਬਾ ਚਬਾ ਕੇ ਖਾਣੀ ਹੈ ਨਾ, ਹੌਲੀ ਖਾਣੀ, ਆਰਾਮ ਨਾਲ ਖਾਣੀ, ਕਿਉਂਕਿ ਉਹ ਚੈਲੰਜ 'ਚ ਨਾ ਆਪਾਂ ਛੇਤੀ ਛੇਤੀ ਖਾਣਾ ਹੁੰਦਾ, ਛੇਤੀ ਛੇਤੀ ਵੀ ਅਸੀਂ ਜਿੱਤ ਜਾਈਏ। ਪਰ ਨੈਕਸਟ ਟਾਈਮ ਅਸੀਂ ਯਾਦ ਰੱਖਾਂਗੇ, ਕੋਲਡ ਡਰਿੰਕ ਨਾਲ ਰੱਖਾਂਗੇ, ਕਿਉਂਕਿ ਕੋਲਡ ਡਰਿੰਕ ਹੈ ਨਾ ਜਿਹੜਾ ਉਹ ਨਾਲ ਦੀ ਨਾਲ ਹਾਜ਼ਮਦਾਰ ਕਰੀ ਜਾਂਦਾ ਏ, ਵੀ ਅਸੀਂ ਬਿਮਾਰ ਵੀ ਨਾ ਹੋਏ, ਗਰਮੀਆਂ ਦੇ ਦਿਨ ਚੱਲ ਰਹੇ ਆ, ਹੈ ਨਾ।
ਹਾਜ਼ਮੇਦਾਰ ਚੀਜ਼ ਆ।
ਲੋ ਜੀ, ਮੈਂ ਛੋਲੇ ਨਾ ਹੁਣ ਸਾਗ ਘੋਟਣੀਆਂ ਨੇ ਨਾਲ ਐਨ ਫੇਰ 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 ਕੇ ਚੰਗੀ ਤਰ੍ਹਾਂ ਘੋਟ ਤੇ, ਕਿਉਂਕਿ ਜੇ ਜ਼ਿਆਦਾ ਘੋਟ ਤੇ ਫਿਰ ਇਹ ਬਣ ਜਾਣੀ ਮੂੰਗੀ ਮਸਰੀ ਦੀ ਦਾਲ। ਮੂੰਗੀ ਮਸਰੀ ਦੀ ਦਾਲ ਬਣਾਉਣੀ ਨਹੀਂ, ਕਿਉਂਕਿ ਮੂੰਗੀ ਮਸਰੀ ਦੀ ਦਾਲ ਸਾਨੂੰ ਜਮਾਂ ਵੀ ਪਸੰਦ ਨਹੀਂ ਹੈਗੀ। ਹੁਣ ਇੱਕ ਤਾਂ ਨਾ ਜਿਹੜੀ ਘੋਟਵੇਂ ਛੋਲਿਆਂ ਦੀ ਦਾਲ ਹੁੰਦੀ ਹੈ, ਜਿਵੇਂ ਬੀਬੀ ਦੱਸਦੀ ਹੁੰਦੀ ਹੈ ਨਾ, ਉਹ ਪਹਿਲਾਂ ਜਿਹੜੀ ਉਹ ਤੌੜੀਆਂ ਜਿਹੀਆਂ ਹੁੰਦੀਆਂ ਨੇ ਮਿੱਟੀਆਂ ਵਾ, ਮਿੱਟੀ ਦੇ ਭਾ ਉਹ 'ਚ ਵਧੀਆ ਚੱਕਰੇ 'ਚ, ਮਿੱਟੀ ਦੇ ਚੱਕਰੇ 'ਚ ਵਧੀਆ ਬਣਦੀ ਹੈ। ਪਰ ਉਹ ਹੁਣ ਕਹਿੰਦੇ ਨੇ ਵੀ ਜੇ ਚੁੱਲ੍ਹੇ ਦੇ ਸੇਕ ਨਾਲ ਫੁੱਟਣ ਦਾ ਵੀ ਡਰ ਹੁੰਦਾ, ਤਾਂ ਕਰਕੇ ਫਿਰ ਹੁਣ ਉਹ ਫੁੱਟਣ ਦੇ ਡਰ ਕਰਕੇ ਨਾ ਬਣਾਉਂਦੇ ਨਹੀਂ ਹੈਗੇ, ਨਹੀਂ ਤਾਂ ਉਹ 'ਚ ਬਾਹਲੀ ਵਧੀਆ ਬਣਦੀ ਆ, ਬਹੁਤ ਜ਼ਿਆਦਾ ਵਧੀਆ ਬਣਦੀ ਆ। ਜਦ ਦਸ ਸਾਲ ਪਹਿਲਾਂ ਖਾਂਦੇ ਹੁੰਦੇ ਤੇ ਉਹ 'ਚ ਬਣਾਉਂਦੇ ਨੇ, ਬੜੀ ਸਵਾਦ ਬਣਦੀ ਆ ਉਹ।
ਹੁਣ ਤਾਂ ਮੂੰਗੀ ਮਸਰੀ ਬਣਾਤੀ ਉਹ।
ਬਸ ਇੰਨੀ ਕੁ ਬਹੁਤ ਹੈ, ਹਨਾ। ਹਾਂ, ਰਿੱਝ ਗਈ ਦਾਲ ਤਾਂ ਕੱਢ ਦਿੰਦੀ ਆ ਹੁਣ ਪਤੀਲੀ 'ਚ ਹੈ ਨਾ। ਫਿਰ ਮੈਨੂੰ ਜਾਣ ਕੇ।
ਉਹ ਲਾ ਵੀ।
ਲੋ, ਦਾਲ ਵਾਲਾ ਤੜਕਾ ਵੀ ਕਰ ਲਿਆ ਤਿਆਰ, ਤੇ ਟਮਾਟਰ, ਹਰੀ ਮਿਰਚ, ਧਨੀਆ ਤੇ ਪਿਆਜ਼ ਭੁੰਨੇ ਤੇ ਬਾਅਦ ਚ ਪਾਇਆ ਏ। ਆਵਾਜ਼ ਨਹੀਂ ਨਾ ਆਉਂਦੀ ਕਈ ਵਾਰ ਫਿਰ। ਮੇਰੇ ਵਾਸਤੇ ਨਾ ਫੋਨ 'ਚ ਇੱਕ ਪ੍ਰੋਬਲਮ ਵੀ ਆ, ਮੇਰਾ ਨਾ ਫੋਨ ਕਈ ਵਾਰ ਮਤਲਬ ਕੋਈ ਕਲਿੱਪ ਐਦਾਂ ਦੀ ਹੁੰਦੀ ਹੈ ਜਿਹਦੇ 'ਚ ਆਵਾਜ਼ ਚੈਰ ਚੈਰ ਦੀ ਵੀ ਆਉਂਦੀ ਹੈ ਜਾਂ ਆਵਾਜ਼ ਆਉਂਦੀ ਉਹ ਨਹੀਂ ਹੈਗੀ। ਮੇਰੇ ਫੋਨ 'ਚ ਨਾ ਖਰਾਬੀ ਆ, ਬਸ ਇੱਕ ਕੰਮ ਸਾਰ ਰਹੀ ਹੈ, ਤਾਂ ਪਲੀਜ਼ ਤੁਸੀਂ ਵੀ ਦੇਖ ਦੇਖ ਕੇ ਕੰਮ ਸਾਰੋ, ਚੈੱਕ ਕਰਨਾ ਪੈਂਦਾ ਏ।
ਚੈੱਕ ਕਰਨਾ ਪੈਂਦਾ।
ਲਓ ਜੀ, ਤੜਕਾ ਹੁਣ ਪਾਤਾ ਦਾਲ ਵਿੱਚ ਤੇ ਦਾਲ ਹੋ ਗਈ ਤਿਆਰ ਆਪਣੀ। ਆ ਦੇਖੋ, ਦਾਲ ਬੜੀ ਵਧੀਆ ਬਣੀ ਹੈ। ਇਹ ਗਾੜ੍ਹੀ ਹੋ ਜਾਣੀ ਬਸ ਸ਼ਾਮ ਤੱਕ, ਜਦ ਤੱਕ ਅਸੀਂ ਖਾਣੀ ਹੈ, ਇਸ ਲਈ ਥੋੜੀ ਪਤਲੀ ਹੋ ਰੱਖੀ ਹੈ, ਢੱਕ ਕੇ ਰੱਖਤੀ। ਮੈਂ ਤਾਂ ਇਕੱਲੀ ਅੱਜ ਦਾਲੇ ਖਾਊਂਗੀ, ਅੱਜ ਕੁਛ ਨਹੀਂ ਖਾਂਦੀ।
ਤੂੰ ਮੈਗੀਆਂ ਰੱਜ ਲੈ ਭਾਈ ਹੈ।
ਮੈਗੀ ਵੀ ਐਂ ਸਿੱਟੀ ਹੋਈ ਹੈ ਵਿੱਚ। ਮੈਗੀ ਵੀ ਐਂ ਸਿੱਟੀ ਹੋਈ ਆ।
ਮੈਗੀ ਮਤਲਬ ਕੀ ਆ ਸਿੱਟੀ?
ਮਾਈਓ ਫਟਾਫਟ ਸਿੱਟੀ ਹੋਈ।
ਹਾਂ, ਢਿੱਡ 'ਚ, ਸੌਰੀ, ਹਾਂ, ਢਿੱਡ 'ਚ ਫਟਾਫਟ ਸਿੱਟੀ ਉਹ ਹੋਈ ਆ ਬਸ ਜਿਵੇਂ। ਲੋ ਜੀ, ਸਾਡੀ ਵੀਡੀਓ ਅੱਜ ਦੀ ਇੱਥੇ ਤੱਕ ਸੀਗੀ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗੀ। ਜੇ ਅੱਜ ਦੀ ਸਾਡੀ ਵੀਡੀਓ ਪਸੰਦ ਆਊਗੀ ਤਾਂ ਪਲੀਜ਼ ਤਾਂ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਇਹ ਦੱਸਿਓ ਵੀ ਅਸੀਂ ਇੱਦਾਂ ਦੇ ਚੈਲੰਜ ਤੁਹਾਡੇ ਕਰਦੇ ਰਹੀਏ ਜਾਂ ਨਹੀਂ, ਤੁਹਾਨੂੰ ਪਸੰਦ ਆਉਂਦੇ ਨੇ ਜਾਂ ਨਹੀਂ, ਹਨਾ। ਜੇ ਤੁਹਾਨੂੰ ਪਸੰਦ ਆਉਂਦੇ ਨੇ ਕਮੈਂਟ 'ਚ ਜ਼ਰੂਰ ਦੱਸਿਓ ਫਿਰ, ਤਾਂ ਕਿ ਅਸੀਂ ਅੱਗੇ ਇੱਦਾਂ ਕਰਦੇ ਰਹੀਏ ਦਰਾਣੀ ਜਠਾਣੀ ਦੇ ਕਮੈ ਉਹ ਚੈਲੰਜਿੰਗ, ਕਿਉਂਕਿ ਸਾਨੂੰ ਤਾਂ ਬਹੁਤ ਮਜ਼ਾ ਆਇਆ ਕਰਦਿਆਂ ਨੂੰ। ਉਮੀਦ ਹੈ ਵੀ ਤੁਹਾਨੂੰ ਵੀ ਜ਼ਰੂਰ ਪਸੰਦ ਆਊਗਾ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਐਦਾਂ ਹੀ ਪਿਆਰ ਦਿੰਦੇ ਰਹੋ। ਤੇ ਹੁਣ ਮਿਲਾਂਗੇ ਅਸੀਂ ਅਗਲੇ ਵਧੀਆ ਜਿਹੇ ਵਲੌਗ 'ਚ।